ਸੋਸ਼ਲ ਮੀਡੀਆ ਤੇ ਮਸ਼ਹੂਰ couple Mister and Missus Narula ਯਾਨੀ ਸੈਮ ਅਤੇ ਰੀਤ ਅਤੇ ਸਾਜਨ ਤਾਨੀਆ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਨ੍ਹਾਂ ਦੀਆਂ ਵੀਡੀਓਜ਼ ਨੂੰ ਲੋਕ ਬਹੁਤ ਪਿਆਰ ਕਰਦੇ ਹਨ ਤੇ ਉਹਨਾਂ ਦੇ ਸੋਸ਼ਲ ਅਕਾਊਂਟਸ ਦੇ ਉੱਪਰ ਵੀ ਮਿਲੀਅਨਸ ਦੇ ਵਿੱਚ ਫੋਲੋਅਰ ਹਨ ਤੇ ਉਹਨਾਂ ਦੇ ਸੋਸ਼ਲ ਅਕਾਊਂਟਸ ਦੇ ਉੱਪਰ ਸ਼ੇਅਰ ਕੀਤੀ ਗਈ ਹਰ ਚੀਜ਼ ਨੂੰ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾਂਦਾ ਹੈ। ਤੇ ਉੱਥੇ ਹੀ ਹੁਣ ਉਹਨਾਂ ਦੇ ਵੱਲੋਂ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿਸ ਨੂੰ ਉਹਨਾਂ ਨੇ ਆਪਣੇ ਚਾਹਣ ਵਾਲਿਆਂ ਦੇ ਨਾਲ ਜਿਵੇਂ ਹੀ ਸ਼ੇਅਰ ਕੀਤਾ ਤਾਂ ਬਹੁਤ ਸਾਰੇ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ ਤੇ ਉਹਨਾਂ ਨੇ ਹੱਥ ਜੋੜ ਕੇ ਲੋਕਾਂ ਤੋਂ ਮਦਦ ਮੰਗੀ ਹੈ, ਕਿਉਂਕਿ ਜੋ ਹੈਲਪ ਇਕੱਠੇ ਹੋ ਕੇ ਲੋਕ ਕਰ ਸਕਦੇ ਹਨ ਉਹ ਇੱਕ ਬੰਦਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੇ ਦੇਸ਼ ਦਾ ਇੱਕ ਫੌਜੀ ਵੀਰ ਜਿਸ ਦੇ ਬੱਚੇ ਨੂੰ ਬਹੁਤ ਗੰਭੀਰ ਬਿਮਾਰੀ ਹੈ, ਉਸ ਦੇ ਲਈ ਸੈਮ ਰੀਤ ਅਤੇ ਸਾਜਨ ਤਾਨੀਆ ਦੇ ਵੱਲੋਂ ਮਦਦ ਮੰਗੀ ਜਾ ਰਹੀ ਹੈ ਤੇ ਉਸ ਬੱਚੇ ਦੇ ਸਤਾਈ ਕਰੋੜ ਰੁਪਏ ਦਾ ਇੱਕ ਇੰਜੈਕਸ਼ਨ ਲੱਗਣਾ ਹੈ, ਜਿਸ ਕਰਕੇ ਉਹਨਾਂ ਨੇ ਭਾਵੁਕ ਮਨ ਨਾਲ ਲੋਕਾਂ ਨੂੰ ਅਪੀਲ ਕਰਦਿਆਂ ਵੱਡੀਆਂ ਗੱਲਾਂ ਕਹੀਆਂ ਹਨ, ਕਿਉਂਕਿ ਉਸ ਬੱਚੇ ਦੇ ਲਈ ਜਿਹੜੀ ਮੈਡੀਸਿਨ ਆ ਅਮਰੀਕਾ ਦੇ ਵਿੱਚੋਂ ਇੰਪੋਰਟ ਹੋ ਕੇ ਇੰਡੀਆ ਦੇ ਵਿੱਚ ਆਉਣੀ ਹੈ। ਇਸ ਕਰਕੇ ਉਹਨਾਂ ਨੇ ਵੱਡੀ ਅਪੀਲ ਕਰਦਿਆਂ ਲੋਕਾਂ ਨੂੰ ਵੱਡੀਆਂ ਗੱਲਾਂ ਕਹੀਆਂ ਹਨ। ਕਿਰਪਾ ਕਰਕੇ ਉਹਨਾਂ ਦੀ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਹੋ ਸਕੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਬੱਚੇ ਦੀ ਮਦਦ ਹੋ ਸਕੇ ਅਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਆ ਰਹੇ ਹੋ, ਬਟ ਅੱਜ ਵਾਰੀ ਹੈ ਇੱਕ ਬੱਚੇ ਨੂੰ ਪਿਆਰ ਦੇਣ ਦੀ ਤੇ ਇਹਨੂੰ ਪਿਆਰ ਚਾਹੀਦਾ ਹੈ ਪੈਸਿਆਂ ਦੇ ਵਿੱਚ। ਆਪਾਂ ਇੱਕ ਹੈਲਪ ਕਰਨੀ ਸਾਰਿਆਂ ਨੇ ਰਲ ਕੇ, ਲੱਖਾਂ ਦੇ ਵਿੱਚ ਨਹੀਂ, ਇਸ ਹੈਲਪ ਨੂੰ ਕਰੋੜਾਂ ਦੇ ਵਿੱਚ ਕਰਨਾ ਹੈ ਤੇ ਇਹਨੂੰ ਇੱਕ ਡਿਜ਼ੀਜ਼ ਆ ਜਿਹਦੇ ਬਾਰੇ ਭਾਬੀ ਦੱਸਣਗੇ।
ਮੇਰੇ ਬੇਟੇ ਨੂੰ ਇੱਕ ਰੇਅਰ ਜੈਨੇਟਿਕ ਡਿਜ਼ੀਜ਼ ਹੈ, D M D, Duchenne muscular dystrophy। ਇਹ ਕਾਫੀ ਪੁਰਾਣੀ ਬਿਮਾਰੀ ਹੈ, ਪਰ ਇਹਦਾ ਪਹਿਲਾਂ ਕੋਈ ਇਲਾਜ ਨਹੀਂ ਸੀ। ਹੁਣ ਇਹਦਾ ਇਲਾਜ ਆਇਆ ਯੂ ਐਸ ਏ ਤੋਂ। ਇਹ ਦਵਾਈ ਯੂ ਐਸ ਏ ਤੋਂ ਇੰਡੀਆ ਆਣੀ ਹੈ। ਇਸੇ ਕਰਕੇ ਇਹਦਾ ਜਿਹੜਾ ਅਮਾਉਂਟ ਹੈ ਤਿੰਨ ਪੁਆਇੰਟ ਦੋ ਮਿਲੀਅਨ ਯੂ ਐਸ ਡਾਲਰ, ਜੋ ਕਿ ਆਪਣੇ ਇੰਡੀਆ ਦਾ ਸਤਾਈ ਕਰੋੜ ਰੁਪਇਆ ਬਣਦਾ ਹੈ।
ਤੇ ਅਸੀਂ ਸਾਰੀਆਂ ਨਾਲ ਡਿਟੇਲਸ ਵੀ ਲਗਾਵਾਂਗੇ, ਸਰਟੀਫਿਕੇਟ ਵੀ ਲਗਾਵਾਂਗੇ ਤੇ ਬਾਕੀ ਹੁਣ ਵੀਰਾ ਦੱਸ ਦੇਣਗੇ।
ਬਾਕੀ ਤੁਸੀਂ ਸਾਡੀ ਪਹਿਲਾਂ ਵੀ ਵੀਡੀਓ ਦੇਖ ਚੁੱਕੇ ਹੋਵੋਗੇ ਕਿ ਅਸੀਂ ਕਾਫੀ ਜਗ੍ਹਾ ਤੱਕ ਗਏ ਨੇ। ਅੱਜ ਅਸੀਂ ਵੀਰੇ ਹੋਣਾਂ ਕੋਲ ਵੀ ਆਏ ਹਾਂ। ਐਗਜ਼ਾਮਪਲ ਦੇ ਤੌਰ ਤੇ ਦੱਸਦੇ ਹਾਂ, ਅਗਰ ਪੰਜ ਲੱਖ ਬੰਦਾ ਪੰਜ ਸੌ ਵੀ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ ਹੈ। ਆਪਾਂ ਅਗਰ ਕਿਸੇ ਨੂੰ ਸਤਾਈ ਕਰੋੜ ਬੋਲਦੇ ਹਾਂ ਤੇ ਉਹ ਰਕਮ ਰਕਮ ਸੁਣ ਕੇ ਡਰ ਜਾਂਦੇ ਨੇ। ਅਗਰ ਆਪਣੀ ਦੇਸ਼ ਦੀ ਆਬਾਦੀ ਨੂੰ ਦੇਖਦੇ ਹੋਏ ਅਗਰ ਆਪਾਂ ਕਿਸੇ ਦੀ ਦਸ ਰੁਪਏ ਵੀ ਪਾ ਸਕਦਾ, ਕੋਈ ਪੰਜਾਹ ਰੁਪਏ ਵੀ ਪਾ ਸਕਦਾ, ਇੱਕ ਰੁਪਏ ਵੀ ਪਾ ਸਕਦਾ, ਤੇ ਪੱਚੀ ਕਰੋੜ ਹੋ ਜਾਂਦਾ ਹੈ। ਤੇ ਪਲੀਜ਼ ਮੇਰੇ ਬੱਚੇ ਲਈ ਵੱਧ ਤੋਂ ਵੱਧ ਡੋਨੇਟ ਕਰੋ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਜੇ।
ਮਤਲਬ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈਗਾ ਆ ਤੇ ਮੈਂ ਚਾਹੁੰਦਾ ਹਾਂ ਕਿ ਪੰਜਾਬ ਹਮੇਸ਼ਾ ਸਾਰਿਆਂ ਨਾਲ ਪਿੱਠ ਜੋੜ ਕੇ ਖੜਦਾ ਹੀ ਖੜਦਾ ਹੈ ਤੇ ਬਾਈ ਹੁਣੀ ਆਪ ਫੌਜੀ ਵੀ ਹੈਗੇ ਆ ਤੇ ਮੈਂ ਸਾਰਿਆਂ ਨੂੰ ਉਮੀਦ ਕਰਦਾ ਕਿ ਸਾਰਿਆਂ ਨੇ ਜ਼ਰੂਰ ਹੈਲਪ ਕਰਨਗੇ, ਕਿਉਂਕਿ ਜਦੋਂ ਕਿਸੇ ਨੂੰ ਨੀਡ ਹੁੰਦੀ ਆ ਉਦੋਂ ਹੀ ਬੰਦਾ ਕਿਸੇ ਕੋਲ ਜਾਂਦਾ ਆ ਜਾਂ ਉਦੋਂ ਹੀ ਵੀਡੀਓ ਬਣਾਉਂਦਾ। ਸੋਸ਼ਲ ਮੀਡੀਆ ਦੇ ਥਰੂ ਆਪਾਂ ਬੜਾ ਤਾਮਾ ਜਾਮਾ ਸਾਰਿਆਂ ਨੇ ਸੈੱਟ ਕੀਤਾ ਹੋਇਆ, ਸਾਰਾ ਕੁਝ ਕੀਤਾ ਹੋਇਆ। ਜੇ ਆਪਾਂ ਥੋੜੇ ਥੋੜੇ ਕਰਕੇ ਵੀ ਪਾਵਾਂਗੇ ਨਾ ਪੈਸੇ, ਮੈਨੂੰ ਉਮੀਦ ਹੈ ਕਿ ਆਪਾਂ ਇਕੱਠੇ ਕਰ ਸਕਦੇ ਹਾਂ। ਸੋ ਬਾਈ ਨੂੰ ਜ਼ਰੂਰ ਹੈਲਪ ਕਰਿਓ ਸਾਰੇ ਜਣੇ।
ਇੱਕ ਵਾਰ ਫਿਰ ਪਤਾ ਲੱਗ ਜੇ ਕਿ ਫਿਰ ਪੰਜਾਬ ਖੜਾ ਵਾ ਵੀਰੇ ਨਾਲ,
ਔਰ ਜੇ
ਹਾਂਜੀ ਬਿਲਕੁਲ, ਤੇ ਮੈਨੂੰ ਇਹੀ ਲੱਗੀ ਜਾਂਦਾ ਬਾਈ ਹੁਣੀ ਜਿਸ ਹਿਸਾਬ ਨਾਲ ਜਾ ਰਹੇ ਆ, ਸਾਰਾ ਕੁਝ ਜਾ ਰਹੇ ਆ, ਕਿ ਅਮਾਉਂਟ ਏਡੀ ਵੱਡੀ ਵੀ ਨਹੀਂ ਹੈਗੀ, ਮਤਲਬ ਕਿ ਚਲੋ ਸਾਰਿਆਂ ਲਈ ਬਹੁਤ ਵੱਡੀ ਹੋਊਗੀ, ਪਰ ਜੇ ਬਾਈ ਹੁਣੀ ਕਹਿੰਦੇ ਵੀ ਕਿ ਪੰਜ ਸੌ ਪੰਜ ਸੌ ਇਕੱਠਾ ਕਰਨ ਦੀ ਵਾਰੀ ਆ ਜਾਵੇ ਤਾਂ ਅਮਾਉਂਟ ਬਹੁਤ ਛੋਟੀ ਆ। ਸੋ ਸਾਰੇ ਜਾਣੇ ਜ਼ਰੂਰ ਜ਼ਰੂਰ ਸਪੋਰਟ ਕਰਿਓ ਜੀ।
ਕਿਉਂਕਿ ਵੀਰਾ ਆਪਣੀ ਇੰਨੀ ਸੇਵਾ ਕਰਦੇ ਆ। ਆਪਾਂ ਇੱਥੇ ਅੱਜ ਘਰੇ ਜੇ ਚੈਨ ਨਾਲ ਸੌਂਦੇ ਪਏ ਆ, ਵੀਰਾ ਜਿੰਨੇ ਵੀ ਫੌਜੀ ਵੀਰੇ, ਜਿੰਨੇ ਵੀ ਭਰਾ ਹੈਗੇ ਆ, ਉਹ ਬਾਰਡਰ ਤੇ ਆਪਦੀ ਪੂਰੀ ਮਿਹਨਤ ਕਰਦੇ ਪਏ ਤੇ ਆਪਾਂ ਨੂੰ ਬਚਾਉਂਦੇ ਪਏ।
ਬਿਲਕੁਲ।
ਤੇ ਅੱਜ ਆਪਣੀ ਵਾਰੀ ਆ, ਇੱਕ ਭਰਾ ਨਾਲ ਖੜੇ ਹੋਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਪਿਲ ਨਰੂਲਾ ਜੀ। ਅੱਜ ਦੀ ਮੇਰੀ ਵੀਡੀਓ ਤੁਸੀਂ ਕਿਸੇ ਨੇ ਵੀ ਸਕਿਪ ਨਹੀਂ ਕਰਨੀ ਤੇ ਅੱਜ ਤੱਕ ਮੈਂ ਤੁਹਾਨੂੰ ਕਦੀ ਸ਼ੇਅਰ ਕਰਨ ਨੂੰ ਵੀ ਨਹੀਂ ਕਿਹਾ, ਤੇ ਅੱਜ ਦੀ ਵੀਡੀਓ ਮੇਰੀ ਸਾਰੇ ਜਣਿਆਂ ਨੇ ਸ਼ੇਅਰ ਕਰਨੀ ਆ। ਸ਼ੇਅਰ ਕਰਨ ਦਾ ਕਾਰਨ ਇਹ ਆ ਕਿ ਆਹ ਬੱਚੇ ਦੀ ਆਪਾਂ ਜਾਨ ਬਚਾਣੀ ਆ। ਇਹ ਬੱਚੇ ਨੂੰ ਬੜੀ ਭਿਆਨਕ ਬਿਮਾਰੀ ਹੋਈ ਵੀ ਹੈ ਜੀ, ਜਿਹਦਾ ਨਾਮ ਹੈਗਾ D M D. ਤੁਸੀਂ
D M D ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ, ਜਿਹਦਾ ਫੁੱਲ ਫਾਰਮ ਹੈ ਡੁਸ਼ੈਨ ਮਸਕੂਲਰ ਡਿਸਟ੍ਰੋਫੀ। ਇਹ ਕਿਸੇ ਲੱਖ ਚੋਂ ਕਿਸੇ ਇੱਕ ਬੱਚੇ ਨੂੰ ਹੁੰਦੀ ਹੈ ਤੇ ਆਪਣੇ ਇੰਡੀਆ 'ਚ ਘੱਟ ਤੋਂ ਘੱਟ ਡੇਢ ਲੱਖ ਤੋਂ ਵੀ ਉੱਪਰ ਬੱਚਿਆਂ ਨੂੰ ਇਸ ਇਹ ਬਿਮਾਰੀ ਤੋਂ ਗ੍ਰਸਤ ਹੈ। ਪਹਿਲਾਂ ਤਾਂ ਕੋਈ ਟ੍ਰੀਟਮੈਂਟ ਨਹੀਂ ਸੀ, ਕੋਈ ਇਲਾਜ ਨਹੀਂ ਸੀ। ਹੁਣ ਰੀਸੈਂਟਲੀ ਯੂ ਐਸ ਏ ਨੇ ਐਫ ਡੀ ਏ ਅਪਰੂਵ ਕਰਕੇ ਇਹ ਸਰੈਪਟਾ ਕੰਪਨੀ ਨੇ ਇੱਕ ਜੀਨ ਥੈਰੇਪੀ ਕੱਢੀ ਹੈ, ਜਿਹਦਾ ਸੱਤਰ ਐਮ ਐਲ ਦਾ ਇੰਜੈਕਸ਼ਨ ਅਬਰੋਡ ਤੋਂ ਇੰਡੀਆ ਆਏਗਾ ਮੇਰੇ ਬੱਚੇ ਲਈ, ਜਦੋਂ ਇਹਦਾ ਅਮਾਉਂਟ ਪੂਰਾ ਹੋ ਜਾਏਗਾ।
ਉਹ ਮਿਨੀਮਮ ਤੋਂ ਮਿਨੀਮਮ ਸਤਾਈ ਕਰੋੜ ਰੁਪਏ ਦਾ ਖਰਚਾ, ਸਤਾਈ ਕਰੋੜ ਰੁਪਏ ਦਾ ਇੱਕ ਟੀਕਾ ਵਾ, ਬਟ ਉਹਦੇ ਵਿੱਚੋਂ ਦੋ ਕਰੋੜ ਰੁਪਇਆ ਸੀ ਯਾਨੀ ਕਿ ਇਹਨਾਂ ਕੋਲ ਆ ਚੁੱਕਿਆ ਵਾ, ਪੱਚੀ ਕਰੋੜ ਰੁਪਇਆ ਹਜੇ ਵੀ ਰਹਿੰਦਾ ਵਾ। ਜੇ ਆਪਾਂ ਪੰਜ ਲੱਖ ਬੰਦਾ ਪੰਜ ਪੰਜ ਸੌ ਰੁਪਇਆ ਵੀ ਪਾਈਏ, ਪੰਜ ਸੌ ਰੁਪਇਆ ਕੋਈ ਬਹੁਤ ਵੱਡੀ ਗੱਲ ਨਹੀਂ, ਬੜੀ ਛੋਟੀ ਜੀ ਗੱਲ ਆ। ਪੰਜ ਸੌ ਬੰਦਾ ਆਪਾਂ ਪੰਜ ਪੰਜ ਸੌ ਰੁਪਇਆ ਪਾਈਏ ਤੇ ਬੱਚੇ ਦੀ ਜਾਨ ਬਚ ਜੂ। ਗਾਂਹ ਦੀਵਾਲੀ ਆ ਰਹੀ ਆ, ਪੁੰਨ ਖੱਟੋ, ਹਜ਼ਾਰ ਦੇ ਪਟਾਕੇ ਚਲਾਉਣ ਦੀ ਥਾਂ ਪੰਜ ਸੌ ਦੇ ਚਲਾਓ, ਜਿਹਨੇ ਦੋ ਹਜ਼ਾਰ ਦੇ ਚਲਾਣੇ ਆ ਉਹ ਹਜ਼ਾਰ ਦੇ ਚਲਾਓ, ਜਿਹਨੇ ਪੰਜ ਹਜ਼ਾਰ ਦੇ ਪਟਾਕੇ ਚਲਾਣੇ ਉਹ ਪੱਚੀ ਸੌ ਦੇ ਚਲਾਓ। ਬਾਕੀ ਆ ਬੱਚੇ ਦੇ ਤੁਸੀਂ ਅਕਾਊਂਟ 'ਚ ਪੈਸੇ ਪਾਓ।
ਮੈਂ ਤੁਹਾਡੇ ਸਾਰਿਆਂ ਨੂੰ ਇਹੋ ਬੇਨਤੀ ਕਰਾਂਗੀ ਕਿ ਇੱਕ ਮਾਂ ਵੱਲੋਂ ਇੱਕ ਅਰਦਾਸ ਹੈ, ਤੁਹਾਡੇ ਬੇਨਤੀ ਹੈ, ਦੀਵਾਲੀ ਤੇ ਹਰ ਸਾਲ ਆਏਗੀ, ਪਟਾਕੇ ਤੁਸੀਂ ਹਰ ਸਾਲ ਜਲਾਓਗੇ, ਪਰ ਮੇਰੇ ਬੱਚੇ ਕੋਲ ਇੰਨੇ ਸਾਲ ਨਹੀਂ ਹੈਗੇ। ਜੇ ਤੁਸੀਂ ਚਾਹੁੰਦੇ ਹੋ ਕਿ ਇਹ ਵੀ ਪੂਰੀ ਜ਼ਿੰਦਗੀ ਦੀਵਾਲੀ ਮਨਾਏ, ਪਟਾਕੇ ਜਲਾਏ, ਤੇ ਐਤਕੀ ਜੇ ਤੁਸੀਂ ਥੋੜੇ ਪਟਾਕੇ ਜਲਾ ਲੋਗੇ ਉਹ ਜ਼ਿਆਦਾ ਗੱਲ ਠੀਕ ਹੋਏਗੀ, ਪਰ ਮੇਰੇ ਬੱਚੇ ਨੂੰ ਬਚਾਉਣ ਲਈ ਥੋੜ੍ਹੀ ਜਿਹੀ ਮਦਦ ਜ਼ਰੂਰ ਕਰਿਓ। ਮੈਂ ਬਹੁਤ ਉਮੀਦ ਨਾਲ ਤੁਹਾਡੇ ਸਾਹਮਣੇ ਆਈ ਹਾਂ ਤੇ ਵੀਰ ਜੀ ਕੋਲ ਵੀ ਆਈ ਹਾਂ ਕਿ ਮੈਂ ਆਪਣੇ ਬੱਚੇ ਨੂੰ ਬਚਾ ਸਕਾਂ।
ਕੁਝ ਲੋਕ ਕਹਿ ਰਹੇ ਆ ਵੀ ਫੌਜੀ ਵੀਰ ਆ ਤੇ ਫੌਜ ਦੇ ਵਿੱਚ ਇਲਾਜ ਸਾਰਾ ਫ੍ਰੀ ਆ।
ਫੌਜ ਦੇ ਵਿੱਚ ਸਿਰਫ ਉਹ ਇਲਾਜ ਫ੍ਰੀ ਹੈ ਜਿਹੜਾ ਇੰਡੀਆ 'ਚ ਹੋ ਸਕਦਾ। ਇਹ ਟੀਕਾ ਆਣਾ ਯੂ ਐਸ ਏ ਤੋਂ, ਇਸ ਲਈ ਇਹਨਾਂ ਨੂੰ ਫੌਜ ਵੱਲੋਂ ਵੀ ਇਹ ਨਹੀਂ ਫ੍ਰੀ ਹੈਗਾ। ਤੇ ਬਾਕੀ ਇਹ ਪੈਸਿਆਂ ਬਾਰੇ ਦੱਸਿਓ ਜੀ, ਕਿੱਥੇ ਆਣਗੇ?
ਇਹ ਜਿਹੜਾ ਸਕੈਨਰ ਜਦੋਂ ਤੁਸੀਂ ਸਕੈਨ ਕਰੋਗੇ, ਇਹਦਾ ਆਏਗਾ ਇੰਪੈਕਟ ਗੁਰੂ। ਇਹ ਉਹ ਐਨਜੀਓ ਜਿੱਥੋਂ ਸਾਰਾ ਪੈਸਾ ਉੱਥੇ ਹੀ ਜਾ ਰਿਹਾ ਜਿੱਥੋਂ ਬੱਚੇ ਦਾ ਟ੍ਰੀਟਮੈਂਟ ਆਣਾ ਹੈ। ਇਹ ਸਾਡੇ ਕੋਲ ਪੈਸਾ ਬਿਲਕੁਲ ਨਹੀਂ ਆਏਗਾ। ਕਈਆਂ ਦੇ ਮਾਈਂਡ 'ਚ ਡਾਊਟ ਹੁੰਦਾ ਹੈ ਕਿ ਪੈਸਾ ਜੇ ਨਹੀਂ ਕੰਪਲੀਟ ਹੋਇਆ ਤੇ ਕੀ ਹੋਏਗਾ। ਜੇ ਅਗਰ ਪੈਸਾ, ਰੱਬ ਕਰੇ, ਮੈਂ ਤੇ ਚਾਹੁੰਦੀ ਮੇਰਾ ਬੱਚਾ ਬਚ ਜੇ, ਪਰ ਅਗਰ ਨਹੀਂ ਵੀ ਕੰਪਲੀਟ ਹੁੰਦਾ ਤੇ ਇਹ ਪੈਸਾ ਕਿਸੇ ਨਾ ਕਿਸੇ ਦੀ ਜ਼ਿੰਦਗੀ ਜ਼ਰੂਰ ਬਚਾਏਗਾ, ਕਿਉਂਕਿ ਇਹ ਪੈਸਾ ਸਾਡੇ ਕੋਲ ਨਹੀਂ ਜਾ ਰਿਹਾ।
ਇਹ ਪੈਸਾ ਇਹਨਾਂ ਦੇ ਅਕਾਊਂਟ 'ਚ ਬਿਲਕੁਲ ਨਹੀਂ ਆ ਰਿਹਾ, ਇਹ ਪੈਸਾ ਸਿੱਧਾ ਉੱਥੇ ਜਾ ਰਿਹਾ ਜਿੱਥੋਂ ਇਹਨਾਂ ਨੂੰ ਇਹ ਦਵਾਈ ਮਿਲਣੀ ਆ। ਬਾਈ ਚਾਂਸ ਉਸ ਦੌਰਾਨ ਬੱਚੇ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਉਹ ਪੈਸਾ ਇਹਨਾਂ ਨੂੰ ਨਹੀਂ ਮਿਲੇਗਾ, ਹੋਰ ਕਿਸੇ ਬੱਚੇ ਦੀ ਜ਼ਿੰਦਗੀ ਬਚਾਉਣ ਤੇ ਲੱਗੇਗਾ। ਤੇ ਹੁਣ ਆਪਾਂ ਸਾਰਿਆਂ ਨੇ ਰਲ ਕੇ ਆ ਬੱਚੇ ਬਾਰੇ ਸੋਚਣਾ। ਤੁਹਾਡੇ ਬੱਚੇ ਨੂੰ ਮਾੜਾ ਜਿਹਾ ਬੁਖਾਰ ਵੀ ਚੜ ਜੇ ਤਾਂ ਦੇਖੋ ਕਿਵੇਂ ਆਪਾਂ ਡਾਕਟਰਾਂ ਕੋਲੇ ਭੱਜਦੇ ਆ। ਸਿਰਫ ਤੁਹਾਡੇ ਤੋਂ ਪੰਜ ਸੌ ਰੁਪਇਆ ਮੰਗ ਰਿਹਾ ਮੈਂ, ਸਿਰਫ ਪੰਜ ਸੌ ਰੁਪਇਆ, ਪਰ ਉਹ ਪੰਜ ਸੌ ਰੁਪਇਆ ਮੈਂ ਪੰਜ ਲੱਖ ਬੰਦੇ ਤੋਂ ਮੰਗ ਰਿਹਾ। ਇਹ ਵੀਡੀਓ ਮੇਰੀ ਹਰ ਬੰਦਾ ਸ਼ੇਅਰ ਕਰੇ, ਹਰ ਇੱਕ ਬੰਦਾ ਸ਼ੇਅਰ, ਜਿਹੜਾ ਵੀ ਇੰਸਟਾ ਚਲਾਉਂਦਾ ਜੋ ਪੁੰਨ ਖੱਟ ਲਵੇ, ਹਰ ਬੰਦਾ ਇਹ ਵੀਡੀਓ ਸ਼ੇਅਰ ਕਰੇ, ਆ ਬੱਚੇ ਦੀ ਜ਼ਿੰਦਗੀ ਬਚ ਚੁੱਕੀ ਇਹਦੇ ਨਾਲ। ਜਿੰਨਾ ਅਸੀਂ ਕਰ ਸਕਦੇ ਆ ਅਸੀਂ ਹੈਲਪ ਕੀਤੀ ਇਹਨਾਂ ਦੀ ਤੇ ਗਾਂਹ ਵੀ ਕਰਾਂਗੇ। ਜਿੰਨਾ ਤੁਸੀਂ ਕਰ ਸਕਦੇ ਆ ਤੁਸੀਂ ਕਰੋ। ਸਤਿ ਸ਼੍ਰੀ ਅਕਾਲ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।